ਹਾਂ, ਕਿਹੜਾ ਪਿੰਡ ਆ ਗਿਆ? ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਹਾਏ ਕਿੱਥੇ ਆ। ਰੱਬਾ, ਇੱਥੇ ਬੈਠ ਦਮ ਲੈ ਲਾਂ ਦੋ ਮਿੰਟ। ਹਾਏ ਰੱਬਾ, ਹਾਏ, ਨਾ ਪਾਣੀ ਨਾ ਰੋਟੀ, ਭੁੱਖੀ ਤਿਹਾਈ ਕਿਵੇਂ ਆ ਕੇ ਦੇਖੀ। ਹਾਏ ਰੱਬਾ, ਹਾਏ, ਤਾਇਆ ਤਾਈ ਨੇ ਇੰਨੀ ਮਾੜੀ ਕਿਉਂ ਕੀਤੀ ਮੇਰੇ ਨਾਲ? ਮੈਨੂੰ ਤਾਂ ਚਾਚੀ ਤੇ ਪੂਰਾ ਵਿਸ਼ਵਾਸ ਸੀ। ਮੈਨੂੰ ਐ ਸੀ ਵੀ ਮੇਰੀ ਚਾਚੀ ਮੈਨੂੰ ਰੱਖ ਲੂ। ਮੈਨੂੰ ਕੀ ਪਤਾ ਸੀ ਵੀ ਚਾਚੀ ਹੀ ਧੱਕੇ ਮਾਰ ਕੇ ਕੱਢ ਦੂਗੀ। ਕਿੱਧਰ ਜਾਵਾਂ? ਲੋਕ ਕਾਵਾਂ ਵਾਂਗੂ ਦੇਖਦੇ ਆ। ਕਿੱਥੇ ਜਾਵਾਂ ਮੈਂ? ਕੋਈ ਅੜਤਲਾ ਵੀ ਨਹੀਂ ਮਿਲਣਾ, ਕੋਈ ਛੱਤ ਵੀ ਨਹੀਂ ਰਹਿਣ ਨੂੰ। ਕਿੱਥੇ ਰਾਤ ਕੱਟੂੰਗੀ ਮੈਂ? ਕਿੱਥੇ ਰਹੂੰਗੀ? ਢਿੱਡ ਤਾਂ ਭਰਨ ਨੂੰ ਕੀ ਮਿਲਣਾ ਸੀ ਮੈਨੂੰ? ਤਾਂ ਰਾਤ ਕੱਟਣ ਨੂੰ ਸੱਤ ਵੀ ਨਹੀਂ ਹੈਗੀ ਸਿਰ ਤੇ। ਰੱਬਾ, ਰੱਬਾ, ਮੈਂ ਕਿਸੇ ਦਾ ਕੀ ਮਾੜਾ ਕੀਤਾ ਸੀ?
ਬਲਜੀਤ, ਇਹ ਕੀ ਕਰ ਰਹੀ ਪੁੱਤ? ਕੁਲਵਿੰਦਰ।
ਹਾਂਜੀ।
ਹਾਂ, ਇਹ ਬਲਜੀਤ ਤੋਂ ਝਾੜੂ ਫਰਾ ਰਹੇ ਹੋ ਤੁਸੀਂ, ਕੰਮ ਕੁਮ ਕਰ
ਨਹੀਂ ਨਹੀਂ, ਲੈ ਮੈਂ ਤਾਂ ਚਾਹ ਲੈਣ ਗਈ ਸੀ ਨਾ ਪੁੱਤ।
ਲੈ ਤੁਸੀਂ ਪੁੱਤ ਤੋਂ ਕੰਮ ਕਰਵਾ ਰਹੇ ਹੋ। ਮੇਰੀ ਧੀ ਥੋੜਾ, ਮੇਰਾ ਪੁੱਤ ਹੈ, ਮੈਂ ਤਾਂ ਇਹਨੂੰ ਪੜਾਉਣਾ ਹੱਲੇ।
ਨਹੀਂ ਜੀ ਨਹੀਂ, ਮੈਂ ਕਿੱਥੋਂ ਇਹ ਤੋਂ ਕੰਮ ਕਰਾਇਆ? ਮੈਂ ਤਾਂ ਇਹਨੂੰ ਕਿਹਾ ਸੀ ਇੱਥੇ ਬੈਠ ਜਾ, ਮੈਂ ਚਾਹ ਲੈ ਕੇ ਆਉਣੀ ਹੈਗੀ।
ਮੇਰੇ ਮੇਰੇ ਪਿੱਛੋਂ ਤੁਸੀਂ ਕੰਮ ਕਰਵਾਉਂਦੇ ਇਹਦੇ ਤੋਂ।
ਨਹੀਂ ਨਹੀਂ, ਪੁੱਛੋ ਕਿਉਂ ਬਲਜੀਤ, ਕੰਮ ਕਰਾਓ ਕਰਾਓ ਆਪ ਹੀ ਆਪ ਹੀ ਮਾਰਨਾ।
ਹਾਂ ਬਲਜੀਤ, ਕੀ ਕਰਦੀ ਹੈ ਪੁੱਤ ਤੂੰ? ਤੂੰ ਮੇਰਾ ਪੁੱਤ ਪੜ੍ਹਨਾ ਹੈ ਤੂੰ, ਠੀਕ ਹੈ? ਤੂੰ ਪੜ੍ਹਾਈ ਕਰਨੀ ਹੈ ਮੇਰੇ ਪੁੱਤ ਨੇ, ਠੀਕ ਹੈ? ਬੈਠ ਇੱਥੇ ਤੇ ਪਾਣੀ ਲਿਆ ਕੇ ਦਿਓ।
ਲੈ ਫੜੋ।
ਲੈ ਪੁੱਤ, ਪਾਣੀ ਪੀ ਬਲਜੀਤ।
ਨਹੀਂ ਨਹੀਂ, ਮੈਂ ਤਾਂ ਝਾੜੂ ਥੋੜੀ ਮਰਵਾਇਆ, ਇਹਨਾਂ ਤਾਂ ਮਰਜ਼ੀ ਨਾਲ ਆਪ ਹੀ ਲੱਗੇ ਮਾਰਨ, ਮੈਂ ਤਾਂ ਧਿਆਨ ਹੀ ਨਹੀਂ ਮਾਰਿਆ, ਮੈਂ ਰਸੋਈ 'ਚ ਸੀ।
ਨਾ ਨਾ, ਫਿਰ ਬੱਚੇ ਦਾ ਪੜ੍ਹਾਈ ਵੱਲ ਧਿਆਨ ਨਹੀਂ ਰਹਿੰਦਾ। ਹੋਰ ਪੀ ਲੈ ਅ, ਬਲਜੀਤ।
ਇਹ ਆਪਾਂ ਆਪਣੇ ਪੁੱਤ ਨੂੰ ਪੜਾਉਣਾ ਹੈ, ਇਹਨੂੰ ਨੌਕਰੀ ਲਵਾਉਣਾ ਹੈ, ਘਰ ਦੇ ਕੰਮਾਂ 'ਚ ਨਹੀਂ ਪਾਉਣਾ। ਘਰ ਦੇ ਕੰਮਾਂ 'ਚ ਪਾ ਕੇ ਐਵੇਂ ਦੀ ਜ਼ਿੰਦਗੀ ਖਰਾਬ ਕਰਨੀ ਹੈ।
ਠੀਕ ਹੈ ਜੀ, ਠੀਕ ਹੈ। ਮੈਂ ਥੋੜੀ ਇਹ ਤੋਂ ਝਾੜੂ ਮਰਵਾਇਆ ਲੈ ਦੱਸ।
ਹਾਂਜੀ।
ਕਿਉਂ ਬਲਜੀਤ ਬਲਜੀਤ ਹੈ, ਮੈਂ ਤਾਂ ਨਹੀਂ ਮਰਵਾਇਆ ਝਾੜੂ ਤੇਰੇ ਦੱਸੋ ਆਪਣੇ ਡੈਡੀ ਨੂੰ।
ਨਹੀਂ ਪੁੱਤ, ਕੰਮ ਨਹੀਂ ਕਰਨਾ ਕੋਈ, ਤੂੰ ਸਿਰਫ ਪੜ੍ਹਨਾ ਹੈ, ਠੀਕ ਹੈ? ਤੂੰ ਪਾਪਾ ਨੂੰ ਦੱਸਣਾ ਕੁਛ ਵੀ ਜੇ ਤੈਨੂੰ ਕੋਈ ਕਹਿੰਦਾ ਕੰਮ, ਮੰਮਾ ਕੰਮ ਕਰਾਉਂਦੇ ਆ। ਅੱਛਾ, ਠੀਕ ਹੈ।
ਬਹੁਤ ਸਿਆਣੀ ਹੈ ਨਾ। ਚੱਲ ਮੈਂ ਅਹ, ਕੁਛ ਬਣਾਉਣੀ ਆ, ਠੀਕ ਹੈ? ਕੀ ਖਾਣਾ ਹੁਣ? ਹੂੰ ਕੀ ਖਾਣਾ ਮੇਰੇ ਪੁੱਤ ਨੇ? ਖਾਣਾ ਕੁਛ?
ਦੱਸੋ ਬੇਟਾ, ਕੀ ਖਾਣਾ?
ਕੀ ਖਾਣਾ? ਮੈਗੀ ਬਣਾਵਾਂ ਹੈ? ਚੱਲ ਠੀਕ ਹੈ, ਮੈਂ ਹੁਣੇ ਬਣਾ ਕੇ ਦਿੰਦੀ ਹਾਂ, ਠੀਕ ਹੈ?
ਜਾਓ ਬਣਾ ਕੇ ਲਿਆਓ।
ਠੀਕ ਹੈ।
ਹੋਰ ਪੁੱਤ ਠੀਕ ਹੈ? ਕੀ ਕਰਦਾ ਸੀ ਮੇਰਾ ਪੁੱਤ? ਅੱਛਾ, ਹੋਰ ਪੜ੍ਹਾਈ ਕਿਵੇਂ ਚੱਲਦੀ ਹੈ? ਅੱਛਾ, ਵਧੀਆ ਚੱਲਦੀ ਹੈ, ਚੱਲ ਠੀਕ ਹੈ। ਹੋਰ ਕਿਸੇ ਚੀਜ਼ ਦੀ ਲੋੜ ਹੈ ਬੇਟਾ? ਕੋਈ ਕਾਪੀ ਪੈਨਸਲ? ਅੱਛਾ, ਠੀਕ ਹੈ। ਕੰਮ ਨਹੀਂ ਕਰਨਾ ਤੂੰ ਬਿਲਕੁਲ ਵੀ, ਠੀਕ ਹੈ ਬੇਟਾ?
ਹਾਏ ਨੀ ਮਾਂ, ਕਿੰਨੇ ਲਾਡ ਲਡਾਉਂਦੀ ਸੀ ਤੂੰ ਮੈਨੂੰ। ਮੇਰੀ ਮਾਂ ਮੈਨੂੰ ਮੰਜੇ ਤੋਂ ਪੁੰਜੇ ਪੈਰ ਨਹੀਂ ਚਲਾਉਣ ਦਿੰਦੀ। ਮੇਰੇ ਮੰਜੇ ਤੇ ਬੈਠੀ ਨੂੰ ਰੋਟੀ, ਚਾਹ, ਪਾਣੀ। ਹਾਏ, ਮੈਨੂੰ ਕਾਲਜੇ ਨਾਲ ਲਾ ਕੇ ਰੱਖਦੀ ਸੀ। ਇਹਨਾਂ ਨੇ ਤਾਂ ਮੈਨੂੰ ਬੇਗਾਨੀ ਕਰਕੇ ਉਹੀ ਘਰੋਂ ਕੱਢਤਾ। ਇੰਨਾ ਜ਼ੁਲਮ, ਇੰਨਾ ਜ਼ੁਲਮ ਕਿਉਂ ਕੀਤਾ ਮੇਰੇ ਤੇ? ਮੈਨੂੰ ਸਮਝ ਨਹੀਂ ਆਉਂਦੀ ਮੇਰਾ ਕਸੂਰ ਕੀ ਆ, ਮੈਂ ਕੀ ਗਲਤੀ ਕਰਤੀ ਸੀ? ਮੈਂ ਐਡੀ ਵੱਡੀ ਹੋ ਗਈ, ਮੈਂ ਕਿਤੇ ਲਾਂਭਾ ਵੀ ਨਹੀਂ ਸੀ ਕੱਟ ਕੇ ਦਿੱਤਾ ਤਾਏ ਤਾਈ ਨੂੰ। ਸਾਰੀ ਦਿਹਾੜੀ ਕੰਮ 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 ਕੰਮ। ਹਾਏ, ਪਿੰਡ ਦੇਖਦੀ ਹਾਂ, ਪਿੰਡ ਕਿਉਂ ਲੰਘਦੀ ਇੱਧਰ ਦੇਖਦੀ ਜਾ ਕਿਤੇ ਕਿਤੇ ਕੋਈ ਆਵੇ ਕਿਤੇ।
ਕੱਟ ਬਣਾਈ ਦੀ।
ਜਮਾ।
ਉਹ
ਜਿਉਂਦੇ ਰਾਜ ਕਰਦਾ ਹੈ।
ਕਿੱਥੇ ਜਾਣਾ?
ਨਹੀਂ, ਮੈਂ ਕਿਤੇ ਨਹੀਂ ਜਾਣਾ।
ਉਹ ਕਿੱਥੇ ਜਾਣਾ ਜੀ?
ਮੈਂ ਕਿਤੇ ਨਹੀਂ ਜਾਣਾ।
ਦੱਸ ਦੇ। ਉਹ ਯਾਰ, ਕੱਪੜੇ ਲੀੜੇ ਤਾਂ ਚੰਗੇ ਪਏ ਆ, ਮੰਗਤੀ ਜੀ ਵੀ ਨਹੀਂ ਲੱਗਦੀ। ਉਹ ਸੋਹਣੀ ਬਹੁਤ ਆ, ਚੱਲ ਪਤਾ ਕਰਦੇ ਆ ਕਿੱਧਰ ਨੂੰ ਜਾਂਦੀ ਆ।
ਕਿੱਥੇ ਜਾਵਾਂ ਹੁਣ? ਭੁੱਖੇ ਭੇੜੀਆਂ ਵਾਂਗੂ ਮਗਰ ਫਿਰਦੇ ਆ ਮੇਰੇ। ਹਾਏ, ਫੇਰ ਆਉਂਦਾ ਰੱਬਾ, ਹੁਣ ਕਿੱਧਰ ਨੂੰ ਜਾਵਾਂ?
ਉਧਰ ਨੂੰ ਤਾਂ ਹੋ ਜਾਓ।
ਕੰਮ ਸੁਣ ਲੈ ਮੇਰੀ, ਮੇਰੇ ਪਿੱਛੇ ਪਿੱਛੇ ਨਾ ਫਿਰ, ਠੀਕ ਹੈ? ਮੈਂ ਪਹਿਲੀ ਬਹੁਤ ਦੁਖੀ ਹਾਂ।
ਉਹ ਮੈਂ ਕੀ ਤੈਨੂੰ ਕਹਿਣਾ?
ਪਰੇ ਵਗ ਜਾ।
ਉਹ ਨਾਂ ਤਾਂ ਦੱਸ ਦੇ ਫਿਰ ਆਪਦਾ।
ਮੈਨੂੰ ਨੀ ਪਤਾ।
ਉਹ ਨਾਂ ਹੀ ਨਹੀਂ ਪਤਾ ਤੈਨੂੰ? ਨਾਂ ਤਾਂ ਦੱਸ ਆਪਦਾ, ਕੀ ਹੈ ਤੇਰਾ ਨਾਂ? ਉਹ ਬੋਲ ਤਾਂ ਪੈ, ਰੋਈ ਕਾਹਤੋਂ ਜਾਨੀ ਆ? ਕੌਣ ਆ ਨਾਲੇ ਕਿੰਨਾ ਤੋਂ ਆਈ ਆ, ਦੱਸ ਤਾਂ ਦੇ।
ਪਰੇ ਵਗ ਜਾ। ਮੈਂ ਤੈਨੂੰ ਕਹਿ ਪਰੇ ਵਗ ਜਾ, ਮੈਂ ਬਹੁਤ ਦੁਖੀ ਹਾਂ।
ਉਹ ਕੱਪੜੇ ਲੀੜੇ ਤਾਂ ਤੇਰੇ ਚੰਗੇ ਪਾਏ ਆ, ਤੂੰ ਦੱਸ ਵੀ ਦੇ ਕੌਣ ਆ, ਮਾੜੀ ਮੰਗਤੀ ਵੀ ਨਹੀਂ ਲੱਗਦੀ। ਨਾਂ ਨੂੰ ਹੀ ਦੱਸ ਦੇ ਤੇਰਾ।
ਤੂੰ ਮੈਂ ਕੀ ਲੈਣਾ ਪਰੇ ਵਗ ਜਾ ਪਰੇ, ਮੈਂ ਬਹੁਤ ਦੁਖੀ ਹਾਂ।
ਉਹ ਦੱਸ ਤਾਂ ਦੇ, ਨਾਂ ਤਾਂ ਦੱਸ ਦੇ ਚੱਲ ਆਪਦਾ। ਰੋਈ ਕਾਹਤੋਂ ਜਾਨੀ ਆ? ਚੁੱਪ ਤਾਂ ਕਰ ਜਾ, ਦੱਸ ਦੇ। ਉਹ ਨਾਂ ਤਾਂ ਦੱਸ ਦੇ ਕੌਣ ਆ। ਨਾਂ ਵੀ ਨਹੀਂ ਦੱਸਦੀ, ਪਤਾ ਨਹੀਂ ਕੌਣ ਆ। ਪਤਾ ਕਰਦੇ ਆ ਕੌਣ ਆ, ਦੇਖਦੇ ਆ। ਕੱਪੜੇ ਲੀੜੇ ਤਾਂ ਚੰਗੇ ਪਾਏ ਆ, ਮਾੜੀ ਮੰਗਦੀ ਜੀ ਵੀ ਨਹੀਂ ਲੱਗਦੀ। ਰੋਈ ਪਤਾ ਨਹੀਂ ਕਿਹੜੀ ਗੱਲੋਂ ਜਾਂਦੀ ਆ, ਲੱਗਦਾ ਲੜ ਕੇ ਆਈ ਆ ਘਰੋਂ ਜਾਂ ਕੱਢ ਕੁੱਢਤੀ ਹੋਣੀ ਆ। ਦੇਖਦੇ ਆ।
ਇੱਕ ਦੇ ਦੋ, ਭੁੱਖ ਲੱਗੀ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ ਭਾਈ? ਕੀ ਹੋ ਗਿਆ? ਕੀ ਹੋ ਗਿਆ? ਮੈਨੂੰ ਲੱਗਦਾ ਭੁੱਖੀ ਹੈ ਨਾ। ਆ ਜਾ, ਆ ਜਾ, ਆ ਜਾ।
ਕੀ ਗੱਲ ਹੋ ਗਈ?
ਆ ਠੀਕ ਹੈ, ਆ ਜਾ। ਮੈਂ ਕੀ ਹੋ ਗਿਆ ਭਾਈ? ਕੌਣ ਹੈ? ਕਿੱਥੋਂ ਆਏ ਹੋ? ਕੀ ਗੱਲ ਹੋ ਗਈ ਜੀ?
ਮੈਂ ਬਾਬਾ ਜੀ ਭੁੱਖੀ ਆ।
ਭੁੱਖੀ ਹੈ? ਆ ਜਾ ਪੁੱਤ, ਮੈਂ ਰੋਟੀ ਖਵਾ ਦੇਣਾ। ਆ ਜਾ, ਖਾ ਲੈ। ਮਾੜਾ ਜਿਹਾ ਪੁੱਤ ਬਚ ਕੇ ਚੱਲੀ ਜਾਵੇ, ਮਾੜਾ ਜ਼ਮਾਨਾ ਪੁੱਤ। ਆ ਜਾ, ਆ ਜਾ, ਤੂੰ ਇੱਥੇ ਬੈਠ, ਮੈਂ ਰੋਟੀ ਲਿਆਉਣਾ, ਤੂੰ ਬੈਠ। ਭਾਈ ਸੁਣ ਕੇ ਇੱਥੇ ਬੈਠ, ਇੱਧਰ ਆ ਭਾਈ। ਨਾ ਭਾਈ, ਉਰੇ ਆ, ਬੈਠ ਤੂੰ, ਇੱਥੇ ਬੈਠ। ਆ ਉੱਥੇ ਆ ਪੁੱਤ, ਆ ਉੱਥੇ ਆ। ਮੇਰੀ ਧੀ, ਉਰੇ ਖੜੀ ਖੜੀ ਹੋ, ਖੜੀ ਹੋ ਮੇਰੀ ਧੀ, ਖੜੀ ਖੜੀ। ਆਏ ਨਹੀਂ ਧੀਏ, ਇੱਥੇ ਬੈਠ, ਇੱਥੇ ਬੈਠ। ਲੈ ਲੈ ਪੁੱਤ, ਰੋਟੀ ਖਾ, ਆ ਲੈ, ਰੋਟੀ ਖਾ। ਕੀ ਹੋ ਗਿਆ ਧੀਏ? ਖਾ ਖਾ ਰੋਟੀ। ਪਾਣੀ, ਪਾਣੀ ਲੈ ਪੁੱਤ, ਪਾਣੀ, ਪਾਣੀ। ਟਕਾ ਨਾ ਖਾ ਪੁੱਤ, ਟਕਾ ਨਾ, ਕੋਈ ਨੀ। ਕਰੀ ਬੈਠੀ, ਕਰੀ ਬੈਠ। ਟਕਾ ਨਾ, ਟਕਾ ਨਾ ਖਾ ਪੁੱਤ, ਟਕਾ ਟਕਾ ਨਾ।
ਰੋਟੀ ਹੋਰ ਲਿਆਵਾਂ ਪੁੱਤ?
ਬਸ।
ਕੀ ਗੱਲ ਹੋ ਗਈ ਪੁੱਤ? ਕੀ ਹੋ ਗਿਆ? ਕੌਣ ਹੈ ਤੂੰ?
ਮੈਂ ਕੌਣ ਆ? ਕੀ ਦੱਸਾਂ ਤੈਨੂੰ? ਛੋਟੀ ਹੁੰਦੀ ਤੇ ਮੇਰੇ ਮਾਂ ਬਾਪ ਮਰ ਗਏ।
ਅੱਛਾ।
ਮੇਰੇ ਤਾਇਆ ਤਾਈ ਨੇ ਮੈਨੂੰ ਪਾਲਿਆ। ਸਾਰਾ ਦਿਨ ਮੈਥੋਂ ਕਾਲੇ ਬਲਦ ਵਾਂਗੂ ਕੰਮ ਕਰਾਇਆ। ਮੇਰੀ ਤਾਈ ਨੇ ਮੇਰੇ ਤੇ ਜ਼ੁਲਮ ਕੀਤੇ। ਮੇਰੇ ਨਾਂ ਦੋ ਕਿੱਲੇ ਜ਼ਮੀਨ ਸੀ।
ਅੱਛਾ ਪੁੱਤ।
ਮੈਨੂੰ ਕਹਿੰਦੇ ਤੇ ਤੇਰੇ ਪੈਨਸ਼ਨ ਲਵਾਉਣੇ, ਮੈਂ ਤਾਂ ਅੰਗੂਠਾ ਲਵਾ ਲਿਆ।
ਅੱਛਾ।
ਜਿੱਦੇ ਮੈਥੋਂ ਜ਼ਮੀਨ ਨਾਂ ਕਰਾ ਲਈ, ਪਹਿਲਾਂ ਮੇਰਾ ਤਾਇਆ ਮੇਰੇ ਨਾਲ ਹਮਦਰਦੀ ਰੱਖਦਾ ਸੀ,
ਹਾਂਜੀ।
ਪਰ ਜਿੱਥੋਂ ਜ਼ਮੀਨ ਹੋ ਗਈ, ਦੂਜੇ ਤੀਜੇ ਦਿਨ ਮੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ।
ਉਹ ਹੋ ਹੋਰ ਹੈ ਨਹੀਂ ਭਾਈ ਕੋਈ ਤੇਰਾ?
ਬਾਬਾ ਜੀ, ਮੇਰਾ ਕੋਈ ਨਹੀਂ ਹੈਗਾ। ਮੇਰੀ ਚਾਚੀ ਕੋਲੇ ਗਈ, ਮੈਨੂੰ ਆਏ ਸੀ ਕਿ ਚਾਚੀ ਰੱਖ ਲੂ।
ਹਾਂ।
ਮੇਰੀ ਚਾਚੀ ਨੇ ਵੀ ਧੱਕੇ ਦੇ ਕੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਦਰ ਦਰ ਤੇ ਠੋਕਰਾਂ ਖਾਂਦੀ ਫਿਰਦੀ, ਕਦੇ ਤੁਰ ਕੇ, ਕਦੇ ਕਿਸੇ ਨਾਲ, ਨਾ ਮੇਰੇ ਕੋਲ ਕੋਈ ਪੈਸਾ। ਮੇਰੀ ਜਿਹੜੀ ਮਾਂ ਦੀ ਨਿਸ਼ਾਨੀ ਚੂੜੀਆਂ ਸੀ, ਉਹ ਵੀ ਲਹਾ ਲਈਆਂ। ਮੇਰੇ ਕੋਲ ਕੁਛ ਨਹੀਂ। ਇੱਕ ਆਹ ਸੂਟ ਸੀ ਮੇਰਾ, ਚਲਾ ਕੇ ਮਾਰਿਆ, ਘਰੋਂ ਕੱਢ ਦਿੱਤਾ ਧੱਕੇ ਦੇ ਕੇ। ਮੇਰਾ ਤਾਇਆ ਕਹਿੰਦਾ ਇਸ ਪਿੰਡ 'ਚ ਦਿਸਣੀ ਨਹੀਂ ਚਾਹੀਦੀ।
ਕੋ ਕੋਈ ਨਹੀਂ, ਕੋਈ ਕੋਈ ਨਹੀਂ, ਸ਼ਾਂਤੀ ਰੱਖ।
ਬਾਬਾ ਜੀ, ਧੰਨਵਾਦ ਤੁਹਾਡਾ।
ਕੋਈ ਨਹੀਂ ਪੁੱਤ, ਧੰਨਵਾਦ। ਇਹ ਤਾਂ ਜਿਹਦਾ ਲਿਖਿਆ ਉਹ ਖਾ ਜਾਂਦਾ ਹੈ। ਕੋਈ ਨੀ, ਤੇਰਾ ਰਲਿਆ।
ਠੀਕ ਹੈ ਬਾਬਾ ਜੀ।
ਕੋਈ ਨਹੀਂ, ਕੋਈ ਨੀ। ਧੀਏ ਰੋ।
ਠੀਕ ਹੈ ਬਾਬਾ ਜੀ, ਮੈਂ ਜਾਂਦੀ ਹਾਂ।
ਹੁਣ ਤੂੰ ਪੁੱਤ ਕਿੱਥੇ ਜਾਏਂਗੀ? ਕੱਲੀ ਧੀ ਧਿਆਣੀ, ਜ਼ਮਾਨਾ ਖਰਾਬ, ਕਿੱਥੇ ਜਾਏਂਗੀ ਤੂੰ?
ਪਤਾ ਨਹੀਂ ਬਾਬਾ ਜੀ, ਜਿੱਥੇ ਮੇਰੀ ਕਿਸਮਤ ਲਾਈ ਜੂਗੀ, ਮੈਂ ਵਗ ਜਾਊਂਗੀ।
ਕੋਈ ਨਹੀਂ, ਆਪਦਾ ਖਿਆਲ ਰੱਖੀ ਧੀਏ, ਕੋਈ ਆਪਦਾ ਖਿਆਲ ਰੱਖੀ।
ਠੀਕ ਹੈ।
ਵਾਹ ਓਏ ਰੱਬਾ, ਤੇਰੇ ਤੇਰੇ ਵੀ ਰੰਗ ਨਿਆਰੇ ਨੇ। ਦੁਨੀਆ ਦਾ ਇੰਨਾ ਸਫੈਦ ਖੂਨ ਹੋ ਗਿਆ, ਉਹ ਦੋ ਕਿੱਲੇ ਵਾਹਣ ਵੀ ਕੁੜੀ ਤੋਂ ਲੈ ਲਿਆ, ਘਰੋਂ ਵੀ ਧੱਕੇ ਮਾਰ ਕੇ ਕੱਢਤਾ। ਵਾਹ ਰੱਬਾ ਵਾਹ, ਤੇਰੇ ਰੰਗ ਨਿਆਰੇ। ਪਤਾ ਨਹੀਂ ਕਿਹੜੀ ਦੁਨੀਆ 'ਚ ਵਸਦਾ ਤੂੰ, ਕੀ ਕੀ ਖੇਡਾਂ ਤੇਰੀਆਂ। ਵਾਹ ਮਾਲਕਾ, ਸੁੱਖ ਰੱਖੀ ਮਾਲਕਾ, ਉੱਤੀ ਭੈਣੀ ਸੁੱਖ ਰੱਖੀ।
ਅੰਦਰ ਚੱਲ ਕੇ ਪੜ੍ਹਨਾ ਤੂੰ, ਕੋਈ ਕੰਮ ਨਹੀਂ ਕਰਨਾ, ਠੀਕ ਹੈ? ਸ਼ਾਬਾਸ਼।
ਹਾਂ ਕੁਲਵਿੰਦਰ, ਤੁਸੀਂ ਬਲਜੀਤ ਤੋਂ ਕੰਮ ਨਾ ਕਰਵਾਇਆ ਕਰੋ, ਆਪਾਂ ਨੂੰ ਕੋਈ ਕੰਮ ਨਹੀਂ ਕਰਾਉਣਾ।
ਹਾਂਜੀ। ਲੈ,
ਰਸੋਈ ਵਾਲਾ ਤਾਂ ਇਹਨੂੰ ਆਪਾਂ ਬਿਲਕੁਲ ਵੀ ਨਹੀਂ ਲਾਣਾ।
ਤੁਹਾਨੂੰ ਮੇਰੇ ਤੇ ਯਕੀਨ ਹੀ ਨਹੀਂ ਹੈਗਾ?
ਨਹੀਂ, ਯਕੀਨ ਵਾਲੀ ਗੱਲ ਨਹੀਂ, ਮੈਂ ਦੇਖ ਰਿਹਾ ਸੀ ਕੰਮ ਕਰਦਾ, ਜਦੋਂ ਬੱਚਾ ਕੰਮ ਕਰਦਾ ਨਾ।
ਉਹ ਪਤਾ ਕੀ ਹੈ, ਆਪਣੇ ਆਪ ਸੌਂਕ ਨਹੀਂ ਲੱਗੀ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਉਹਨੇ ਝਾੜੂ ਚੱਕ ਲਿਆ। ਮੈਂ ਤਾਂ ਕਦੀ ਝਾੜੂ ਉਹਦੇ ਹੱਥ 'ਚ ਦਿੱਤਾ ਵੀ ਨਹੀਂ।
ਨਾ ਆਪਾਂ ਕੋਈ ਕੰਮ ਨਹੀਂ, ਨਾ ਤਾਂ ਤੂੰ ਭਾਂਡੇ ਮਜਾਉਣੇ ਆ, ਨਾ ਤੂੰ ਰੋਟੀ ਦਾ, ਨਾ ਤੂੰ ਮੇਰੀ ਧੀ ਨੂੰ ਤੁਸੀਂ ਲਾਡ ਦੇ ਨਾਲ ਰੱਖਣਾ, ਕੋਈ ਕੰਮ ਨਹੀਂ ਕਰਾਉਣਾ ਇਹਦੇ ਤੋਂ।
ਹਾਂਜੀ, ਮੈਨੂੰ ਤਾਂ ਤੁਹਾਡੇ ਤੋਂ ਵੱਧ ਪਿਆਰੀ ਹੈ ਜੀ, ਤੁਹਾਨੂੰ ਐਵੇਂ ਵਹਿਮ ਆਗਾ।
ਹਾਂ ਜੀ ਹਾਂ, ਇਹ ਆਪਣਾ ਪੁੱਤਾਂ ਤੋਂ ਵੱਧ ਹੈ ਮੈਨੂੰ ਤਾਂ, ਮੇਰੀ ਧੀ ਹੈ, ਮੇਰੇ ਜਿਗਰ ਦਾ ਟੁਕੜਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਕੰਮ ਨਹੀਂ ਕਰਾਉਣਾ ਕੋਈ ਵੀ, ਜੇ ਨਹੀਂ ਕੰਮ ਹੁੰਦਾ ਮੈਨੂੰ ਕਹਿ ਦਿਓ, ਬੇਸ਼ੱਕ ਮੈਂ ਕਰ ਦਾਂਗਾ ਤੁਹਾਡੀ ਹੈਲਪ।
ਨਾ ਜੀ ਨਾ, ਕੋਈ ਨਾ ਜੀ, ਤੁਸੀਂ ਐਵੇਂ ਕਰ ਦੋਗੇ?
ਹਾਂਜੀ ਹਾਂ, ਠੀਕ ਹੈ, ਮੈਂ ਜਾ ਕੇ ਦੇਖਦਾ ਮੈਂ ਇੱਕ ਮਿੰਟ।
ਕੋਈ ਨਾ, ਕੋਈ ਨਾ, ਤੁਸੀਂ ਬੈਠੋ।
ਹਾਂਜੀ।
ਹਾਂਜੀ, ਮੈਂ ਚਾਹ ਬਣਾ ਕੇ ਲਿਆਉਂਦੀ। ਲੈ ਦੱਸ, ਹੈ ਕਮਲੇ ਨੂੰ ਯਕੀਨ ਹੀ ਨਹੀਂ ਮੇਰੇ ਤੇ ਹੈ। ਮੇਰੀ ਧੀ ਨੂੰ ਮੈਂ ਕੰਮ ਲਾਉਂਗੀ, ਬਲਜੀਤ ਨੂੰ ਮੈਂ ਰਸੋਈ ਵੱਲ ਤਾਂ ਕਦੇ ਇੱਧਰ ਪੈਰ ਵੀ ਨਹੀਂ ਧਰਨ ਦਿੱਤਾ ਹੈਗਾ। ਹੈ ਇਹ ਤਾਂ ਹੱਸਣ ਖੇਡਣ ਦੀ, ਕੁੱਦਣ ਦੀ ਉਮਰ ਹੈ ਇਹਦੀ, ਪੜ੍ਹਨ ਦੀ ਉਮਰ ਹੈ ਇਹਦੀ, ਪੜ੍ਹੇ ਹਨਾ। ਮੈਂ ਨਹੀਂ ਇਹ ਤੋਂ ਕੰਮ ਕਰਾਉਂਦੀ, ਮੇਰੀ ਧੀ ਤੋਂ ਵੱਡੀ ਅਫਸਰ ਬਣਾਉਂਗੀ ਮੈਂ ਤਾਂ।
ਬੈਠੀ ਤਾਂ ਹੋਵੇ ਓਏ। ਆ ਕਿਵੇਂ ਹੋ? ਉਹ ਸੁਬਾਹ ਦਾ ਤੈਨੂੰ ਲੱਭੀ ਜਾਂਦਾ, ਕਿੱਧਰ ਵਗ ਗਈ ਸੀ?
ਮੇਰਾ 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 ਪਿੱਛੇ।
ਉਹ ਗੱਲ ਤਾਂ ਸੁਣ ਲਾ ਮੇਰੀ। ਓਏ ਐਂ ਕਾਹਤੋਂ ਕਰ ਐਂ ਕਾਹਤੋਂ ਕਰਦੀ ਐ? ਓਏ ਐਂ ਕਾਹਤੋਂ ਕਰਦੀ ਐ? ਛੱਡ ਦੇ, ਆ ਜਾ। ਛਡਾ ਛਡਾ ਕੇ ਛਡਾ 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 ਕਾਹਤੋਂ ਭੱਜੀ ਜਾਂਦੀ ਐ? ਭੱਜੀ ਨਾ ਗੱਡੀ 'ਚ।
ਕੌਣ ਆ ਤੂੰ? ਕੌਣ ਆ ਤੂੰ?
ਓ ਯਾਰ,
ਸਾਡੇ ਕੁੜੀ ਦੇ ਮਗਰ ਤੈਂ ਕੌਣ ਆ ਤੂੰ? ਗੱਲ ਕੀ ਗੱਲ ਹੋ ਗਈ ਭਾਈ?
ਓਏ ਤੂੰ,
ਕੀ ਗੱਲ ਹੋ ਗਈ ਭਾਈ? ਕੌਣ ਆ ਤੂੰ?
ਓਏ ਮੈਂ ਹੈਗਾ ਯਾਰ।
ਓ ਯਾਰ, ਤੂੰ ਪਹਿਲਾਂ ਬੰਦੇ ਵਾਂਗੂ ਗੱਲ ਦੱਸ, ਗੱਲ ਕੀ ਹੋਈ ਹੈ? ਕੀ ਗੱਲ ਹੈ ਕੁੜੀਏ?
ਓ ਬਾਈ ਮੈਂ ਹੈ, ਕੁਛ ਨਹੀਂ ਹੋਇਆ ਯਾਰ।
ਉਹ
ਓ ਬਾਈ ਯਾਰ ਤੈਨੂੰ ਨਹੀਂ ਪਤਾ ਮੇਰਾ ਸੁਬਾਹ ਦਾ ਸਕਾਰ।
ਉਹ ਧੱਕੇ ਕਿਉਂ ਮਾਰੀ ਨਾ? ਉਹ ਤੇ ਗੱਲ ਉੱਪਰ ਛੱਡ
ਓ ਫਿਰ ਤੂੰ ਹਟ ਜਾ ਯਾਰ। ਓ ਲੈ, ਮੇਰਾ ਸੁਬਾਹ ਦਾ ਸਕਾਰ ਹੈ ਯਾਰ ਇਹ, ਤੈਨੂੰ ਕੀ ਪਤਾ?
ਤੋ ਦਸ ਘਰ ਦਾ ਬੰਦਾ ਵਾਂਗੂ।
ਸੁਬਾਹ ਦਾ ਫਿਰਦਾ ਯਾਰ ਮੈਂ।
ਚੱਲ ਚੱਲ, ਕੰਮ ਕਰ ਪਰੇ।
ਓ ਯਾਰ ਤੈਨੂੰ ਕੀ ਆ, ਤੂੰ ਐਵੇਂ ਬੋਲੀ ਜਾਂਦਾ।
ਕਿਉਂ ਲੱਭ ਗਾਨੀ ਧੀ ਕੇ ਐ ਕਿਵੇਂ ਲੈ ਕਮਾਲ ਆ ਤੇਰੀ।
ਓ ਲੈ ਯਾਰ, ਮੈਂ ਸੁਬਾਹ ਦਾ ਫਿਰਦਾ ਆਂਟੀ ਉਹਦੇ ਪਿੱਛੇ।
ਲੈ ਫਿਰਦਾ ਤੂੰ, ਲੈ ਕਮਾਲ ਆ।
ਲੈ ਲੈ ਫਿਰ ਆਪਦੇ ਘਰ ਵਾਲੇ ਨੂੰ ਕਹਿ ਖਾਂ।
ਤੂੰ ਗੱਡੀ ਤੂੰ ਗੱਡੀ 'ਚ ਬੈਠ ਬਾਈ, ਗੱਡੀ 'ਚ ਬੈਠ।
ਓਏ ਤੂੰ ਬਾਈ ਯਾਰ ਐਵੇਂ ਕਿਵੇਂ ਲੈ ਕੇ ਜਾਏਂਗਾ ਗੱਡੀ 'ਚ ਯਾਰ ਤੂੰ? ਲੈ ਓ ਲੈ ਬਾਈ ਯਾਰ, ਤੂੰ ਐਵੇਂ ਕਿਵੇਂ ਲੈ ਕੇ ਜਾਏਂ?
ਬੈਠ ਗੱਡੀ 'ਚ ਬਾਈ। ਤੂੰ ਪਰੇ ਹਟ।
ਓ ਲੈ ਐਵੇਂ ਕਿਵੇਂ ਲੈ ਕੇ ਜਾਏਂਗਾ ਯਾਰ ਤੂੰ?
ਬੈਠ ਬੈਠ ਗੱਡੀ।
ਮੈਂ ਓਏ ਨਹੀਂ ਲੈ ਯਾਰ, ਐਵੇਂ ਕਿਵੇਂ ਯਾਰ?
ਤੂੰ ਲੈ ਕੇ ਜਾਣੀ ਆ। ਬੈਠ ਬਾਈ, ਬੈਠ। ਤੂੰ ਬੈਠ ਬਾਈ, ਗੱਡੀ 'ਚ ਬੈਠ।
ਮੈਂ ਮੈਂ ਵੀ ਗੱਡੀ 'ਚ ਬੈਠੂ ਫਿਰ, ਐਵੇਂ ਕਿਵੇਂ ਲੈ ਕੇ ਜਾਏਂਗਾ ਯਾਰ ਤੂੰ?
ਓ ਚੱਲ ਪਰੇ ਲੈ, ਬੈਠ ਬਈ ਬੈਠ।
ਮੈਂ ਸੁਬਾਹ ਦਾ ਫਿਰਦਾ ਯਾਰ ਇਹਦੇ ਪਿੱਛੇ, ਐਵੇਂ ਕਿਵੇਂ ਲੈ ਕੇ ਜਾਏਂਗਾ ਤੂੰ?
ਹਾਂ, ਚੱਲ ਚੱਲ।
ਲੈ ਯਾਰ, ਐਵੇਂ ਕਿਵੇਂ ਲੈ ਕੇ ਜਾਏਗਾ? ਕੱਢ ਯਾਰ ਬਾਹਰ ਇਹਨੂੰ, ਐਵੇਂ ਕਿਵੇਂ ਲੈ ਕੇ ਜਾਏਗਾ ਯਾਰ?
ਉਹ ਤੂੰ ਪਰੇ ਹੋ ਬੰਦੇ ਵਾਂਗੂ। ਉਹ ਕੋਈ ਗੱਲ ਨਹੀਂ, ਤੇ ਚੌਂਕੀ ਆ ਜਾ, ਥਾਣੇ ਚੱਲਦਾ ਮੈਂ ਤੇਰੇ ਨਾਲ।
ਕੋਈ ਨਾ ਕੋਈ ਨਾ, ਤੂੰ ਜਿੱਥੇ ਮਰਜ਼ੀ ਦੇਖ ਲਈ,
ਜੀ ਹਸਪਤਾਲ ਚ ਛਿੱਤਰ ਪਾਣਾ ਰਹਿਣ ਦੇ, ਕੋਈ ਗੱਲ ਨਹੀਂ, ਉੱਥੇ ਆ ਜਾ।
ਤੂੰ ਦੇਖ ਲਈ ਜਿੱਥੇ ਮਰਜ਼ੀ। ਉਹ ਯਾਰ ਫਸ ਤਾਂ ਗਈ ਸੀਗੀ। ਉਹ ਚੱਲ ਕੋਈ ਨਾ, ਆਪਣੀ ਕਿਹੜਾ ਪੱਕੀ ਆ ਗਈ, ਹੋਰ ਕੋਈ ਦੇਖੀ ਜਾਊਗੀ। ਜਾਂਦੀ ਆ ਜਾਣ ਦੇ, ਆਪਾਂ ਹੋਰ ਕੋਈ ਲੱਭਦੇ ਆ।
ਇਹ ਤੋਂ ਆਪਾਂ ਕੀ ਕਰਾਉਣਾਗਾ? ਆਪਾਂ ਇਹਨੂੰ ਤਾਰ ਦਈਏ, ਕੀ ਪਤਾ ਕਿੱਥੋਂ ਦੀ ਹੈਗੀ, ਕੌਣ ਆ ਇਹ, ਕਿਵੇਂ ਆ।
ਵੀ ਤੈਨੂੰ ਪੁੱਛ ਤਾਂ ਲੱਗੇ ਕੀ ਦੁੱਖ ਹੈਗਾ ਤੈਨੂੰ ਕਹਿਣ।
ਲਾਇਆ ਆਪਾਂ ਕਿਉਂ ਉਹ ਕਰਨਾ, ਗਲ ਗਲਾਵਾਂ ਪਾਉਣਾਗਾ।
ਚੱਲ ਮੜੇ ਪੁੱਛਦਾ ਮੈਂ। ਬਾਈ ਬ- ਥੱਲੇ ਉਤਰ ਬਾਈ।
ਬਾਹਰ ਕੱਢ ਕੇ ਪੁੱਤ, ਮੈਂ ਨਹੀਂ ਆਏ ਲੈ ਕੇ ਜਾਣੀ। ਆਪਾਂ ਪ੍ਰੋਗਰਾਮ ਤੇ ਜਾਣਾ ਸੀਗਾ, ਆਪਣਾ ਵੀ ਪ੍ਰੋਗਰਾਮ ਉਹ ਖਰਾਬ ਹੈਗਾ।
ਕੀ ਗੱਲ ਹੋਈ ਆ ਬਾਈ, ਦੱਸ ਹੁਣ। ਕੌਣ ਸੇ ਬੰਦਾ ਜਿਹੜਾ ਤੇਰੇ ਮਗਰ ਲੱਗਿਆ ਸੀਗਾ?
ਮੈਨੂੰ ਦੱਸ ਖੁੱਲ ਕੇ ਦੱਸ, ਸਾਡਾ ਤਾਂ ਪ੍ਰੋਗਰਾਮ ਖਰਾਬ ਹੋ ਜੂ, ਅਸੀਂ ਤਾਂ ਪ੍ਰੋਗਰਾਮ ਤੇ ਜਾਂਦੇ ਸੀਗੇ, ਤੇਰਾ ਕਰਕੇ ਖੜ ਗਏ।
ਬਾਈ ਰੋ ਨਾ, ਪਹਿਲਾਂ ਚੁੱਪ ਕਰ। ਦੱਸੋ ਦੱਸੋ। ਨਹੀਂ ਮੈਂ ਕਰਦਾ ਫੋਨ, ਕੋਈ ਗੱਲ ਨਹੀਂ, ਚੌਂਕੀ 'ਚ ਫੋਨ ਕਰ ਦਿੰਦਾ ਮੈਂ, ਆ ਜਾਂਦੇ ਉਹਨੇ ਉਹ ਮੁਲਾਜ਼ਮ ਆ ਜਾਣਗੇ ਦੋ ਚਾਰ। ਦੱਸੋ ਪਹਿਲਾਂ ਗੱਲ ਕੀ ਹੋਈ ਹੈ।
ਵੀਰੇ, ਮੈਂ ਮਾੜੇ ਘਰੋਂ ਨਹੀਂ ਹੈਗੀ।
ਅੱਛਾ
ਮੇਰੇ ਛੋਟੇ ਹੁੰਦੇ ਦੇ ਮਾਂ ਪਿਓ ਮਰ ਗਏ।
ਅੱਛਾ
ਮੇਰੇ ਤਾਇਆ ਤਾਈ ਨੇ ਮੇਰੇ ਨਾਲ ਜ਼ਮੀਨ ਦੋ ਕਿੱਲੇ ਸੀ, ਦੋ ਕਿੱਲੇ ਮੇਰੇ ਤਾਇਆ ਤਾਈ ਕਹਿੰਦੇ ਤੇਰੇ ਨਾਲ ਪੁਲਿਸ ਲਵਾਉਣੇ, ਮੈਂ ਤਾਂ ਅੰਗੂਠਾ ਲਵਾ ਕੇ ਦੋ ਕਿੱਲੇ ਨੌ ਲਵਾ ਕੇ ਮੈਨੂੰ ਘਰੋਂ ਕੱਢ ਤਾ।
ਅੱਛਾ। ਤੇ ਤੇਰੇ ਘ- ਬੱਚੇ, ਤੇਰੇ ਘਰ ਵਾਲਾ?
ਵੀਰੇ, ਮੈਂ ਕੁਮਾਰੀ ਕੁੜੀ ਆ, ਮੇਰਾ ਵਿਆਹ ਤੱਕ ਨਹੀਂ ਕੀਤਾ ਅੱਜ ਤੱਕ ਉਹਨਾਂ ਨੇ।
ਓਹੋ, ਇੰਨੇ ਲੋਕ ਪਾਪੀ ਐ ਤੇ ਦੁਨੀਆ ਤੇ ਅੰਤ ਹੋਇਆ ਪਿਆ ਜਮਾਂ ਲੋਕਾਂ ਦਾ। ਚੱਲ ਕੋਈ ਗੱਲ ਨਹੀਂ,
ਹੁਣ ਵੀਰੇ ਮੈਂ ਦਰ ਦਰ ਭਟਕਦੀ ਹਾਂ ਤਾਂ ਮੈਨੂੰ ਇਹ ਨਹੀਂ ਪਤਾ।
ਚੱਲ ਹੁਣ ਇਹਨੂੰ ਆਪਾਂ ਕੇਰਾਂ ਉਹਨਾਂ ਤੋਂ ਛੁਡਾ ਤਾ, ਖਹਿੜਾ ਛੁਡਾ ਤਾ, ਹੁਣ ਇਹਨੂੰ ਆਪਾਂ ਛੱਡ ਦੋ, ਆਪਾਂ ਇਹ ਤੋਂ ਕੀ ਕਰਾਉਣਾ, ਆਪਾਂ ਆਪਣੇ ਪ੍ਰੋਗਰਾਮ ਤੇ ਚੱਲੀਏ।
ਪਰ ਐਵੇਂ ਪਰ ਐਂ ਰਾਹ 'ਚ ਵੀ ਨਹੀਂ ਛੱਡ ਸਕਦੇ, ਹੋਰ ਲੋਕੀ ਪਤਾ ਇਹਦੇ ਮਗਰ ਲੱਗੇ ਹੋਣ ਲੋਕਾਂ ਦੱਸ।
ਲਾਇਆ ਹੁਣ ਐਂ ਤਾਂ ਗਲਤ ਗੱਲ ਹੋ ਜੂ, ਅਗਲਾ ਉਹਦਾ ਕੀ ਪਤਾ ਅਗਲਾ ਕਿੱਥੇ ਜਾ ਕੇ ਕੀ ਕਹਿ ਦੂਗਾ ਵੀ ਉਹ ਲੈ ਕੇ ਗਏ ਆ ਗੱਡੀ 'ਚ ਬਿਠਾ ਕੇ।
ਹੁਣ ਜੇ ਐਂ ਕਿਵੇਂ ਕਹਿ ਦੂ? ਕੋਈ ਗੱਲ ਨਹੀਂ, ਫਿਰ ਕੀ ਹੈ ਭਾਈ, ਚੌਂਕੀ ਚੱਲਾਂਗੇ, ਉੱਥੇ ਰਾਤ ਲਿਖਾ ਕੇ ਆਵਾਂਗੇ। ਹੁਣ ਤਾਂ ਇੱਕ ਤੋਂ ਖੜਾ ਛੜਾਇਆ ਨਹੀਂ ਪਤਾ, ਚਾਰ ਮਗਰ ਹੋਰ ਲੱਗ ਜਾਣ। ਮਨਪ੍ਰੀਤ, ਸਮਝੀ ਦਾ ਹੁੰਦਾ ਗਾ, ਕੁਆਰੀ ਕੁੜੀ ਹੈਗੀ, ਆਪਾਂ ਹੁਣ ਐਂ ਤਾਂ ਨਹੀਂ ਛੱਡ ਸਕਦੇ ਰਾਹ 'ਚ। ਘਰੇ
ਚਲੋ ਦੇਖ ਲਓ ਫਿਰ, ਤੁਹਾਡੀ ਮਰਜ਼ੀ ਹੈਗੀ।
ਘਰੇ ਲੈ ਕੇ ਜਾਵਾਂਗੇ ਤੇ ਬੈਠਾਂਗੇ, ਪੁੱਛਾਂ ਸਕਦੇ ਘਰਦਿਆਂ ਨੂੰ ਬੁਲਾਵਾਂਗੇ, ਫਿਰ ਕੋਈ ਫੈਸਲਾ ਲਵਾਂਗੇ।
ਅੱਛਾ ਦੇਖ ਲਓ ਫਿਰ।
ਤੇ ਪ੍ਰੋਗਰਾਮ ਤਾਂ ਕੋਈ ਨੀ ਚੱਲੀ ਜਾਣੇ ਆ, ਪ੍ਰੋਗਰਾਮ ਤਾਂ ਕੋਈ ਨੀ, ਫਿਰ ਚੱਲ ਵੜਾਂਗੇ ਆਪਾਂ। ਕੋਈ ਗੱਲ ਨਹੀਂ, ਤੂੰ ਬੈਠ ਭਾਈ ਗੱਡੀ 'ਚ, ਕੋਈ ਨੀ ਘਰੇ ਚੱਲਦੇ ਆ, ਤੂੰ ਟੈਨਸ਼ਨ ਨਾ ਲੈ।
ਚੱਲ ਭੈਣੇ ਬਹਿ ਜਾ ਫਿਰ, ਦੇਖ ਲੈਨੇ ਆਂਗੇ, ਘਰੇ ਬੈਠ ਕੇ ਰਾਏ ਕਰ ਲਾਂਗੇ, ਪੁੱਛ ਲਾਂਗੇ।
ਬੈਠ ਬੈਠ, ਕੋਈ ਗੱਲ ਨੀ। ਚਲੋ।
ਠੰਡੇ ਦਿਮਾਗ ਨਾਲ ਸੋਚ। ਚੱਲ ਕੋਈ ਨਾ, ਹੁਣ ਆਪਾਂ ਬੈਠ।